ਹਾਂਜੀ ਸਰ ਕੀ ਮਾਹੌਲ ਹੈ ਜੀ ਇਹ ਅੱਜ ਮਿਤੀ 19/7/24 ਨੂੰ ਅਰਲੀ ਮਾਰਨਿੰਗ ਕੋਈ 9:30 ਵਜੇ ਇਹ ਥਾਣਾ ਰਾਮਾ ਮੰਡੀ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜੀ ਸੂਫੀ ਗਾਇਕਾ ਹੈਗੀ ਜੋਤੀ ਨੂਰਾ ਇਹ ਉਹਨਾਂ ਦੇ ਉੱਤੇ ਕਿਸੇ ਨੇ ਫਿਜ਼ੀਕਲ ਸੌਲਟ ਕੀਤਾ ਤੋਂ ਇਹ ਸੂਚਨਾ ਦੇ ਉੱਤੇ ਜਿਹੜਾ ਹੈਗਾ ਡਿਊਟੀ ਅਫਸਰ ਜਰਮਨਜੀਤ ਸਿੰਘ ਐਸਐਓ ਮੌਕੇ ਤੇ ਪਹੁੰਚਿਆ ਸੀ ਤੋਂ ਫਿਲਹਾਲ ਜਿਹੜਾ ਜੋਤੀ ਨੂਰਾ ਉਹਨਾਂ ਨੇ ਹੁਣ ਆਪਣਾ ਜਿਹੜਾ ਇਹ ਬਿਆਨ ਸਾਨੂੰ ਲਿਖਵਾਇਆ ਸਣਾ ਨੰਮਾ ਮੰਡੀ ਪੁੱਛ ਕੇ ਤੇ ਜਿਹੜੇ ਬਿਆਨ ਦੇ ਕੰਟੈਂਟਸ ਦੇ ਮਤਲਬ ਕਰਕੇ ਜਿਹੜਾ ਜੋਤੀ ਨੂਰਾਂ ਦੇ ਇਲਜ਼ਾਮ ਨੇ ਕਿ ਜਿਹੜਾ ਉਹਨਾਂ ਦਾ ਪਹਿਲਾ ਪਤੀ ਸੀਗਾ ਕੁਨਾਲ ਪਾਸੀ ਤੇ ਉਹ ਹੁਣ ਅਕਸਰ ਹੀ ਜਿਹੜਾ ਹੈਗਾ ਸਨੈਪਚੈਟ ਕਰਕੇ ਜਾਂ WhatsApp ਦੇ ਉੱਤੇ ਕਾਲ ਕਰਕੇ ਉਹਨੂੰ ਤੰਗ ਪ੍ਰੇਸ਼ਾਨ ਕਰਦਾ ਸੀ ਤੇ ਉਹਨੂੰ ਇਹ ਕਹਿੰਦਾ ਸੀਗਾ ਕਿ ਵੀ ਤੂੰ ਮੈਨੂੰ ਇਕੱਲੀ ਮਿਲ ਆਦਰਵਾਈਜ਼ ਉਹਦੇ ਕੋਲ ਕੋਈ ਉਹਦਾ ਕੋਈ ਅਸ਼ਲੀਲ ਐਪ ਜੇ ਕੋਈ ਫੋਟੋਸ ਜਾਂ ਕੁਝ ਹੈ ਵੀ ਉਹ ਉਹਨੂੰ ਜਨਤਕ ਕਰ ਦੂਗਾ ਤੋ ਇਸੇ ਡਰਤੇ ਕਾਰਨ ਜਿਹੜੀ ਇਹ ਜੋਤੀਨੂਰਾ ਨੂੰ ਕੱਲੇ ਨੇ ਫੋਨ ਕੀਤਾ ਕੁਨਾਲ ਪਾਸੀ ਨੇ ਕਿ ਮੈਨੂੰ ਅੱਜ ਮਿਲ। ਤੋ ਜੋ ਇਹ ਕੁਨਾਲ ਪਾਸੀ ਜਿਹੜਾ ਹੈਗਾ ਤੇ ਇਹ ਜੋਤੀਨੂਰਾ ਨੂੰ ਉੱਥੇ ਜਿਹੜਾ ਹੈਗਾ ਆਪਣਾ ਗਦੜਾ ਫਾਈਓਵਰ ਆ ਉਹਦੇ ਥੱਲੇ ਇਹ ਇਕੱਠੇ ਹੋਏ। ਤੇ ਜਦੋਂ ਜੋਤੀਨੂਰਾ ਨੇ ਦੇਖਿਆ ਕਿ ਗੱਡੀ ਦੇ ਵਿੱਚ ਕੁਨਾਲ ਪਾਸੀ ਨਾਲ ਹੋਰ ਵੀ 3-4 ਨੌਜਵਾਨ ਹੈ ਕਿ ਨਹੀਂ ਜਿੱਦ ਤੀ ਉੱਤਰਕਾਉਂ ਦੀ ਗੱਲ ਪਤਾ ਸੁਣਨ ਵਾਸਤੇ ਗਈ ਤਾਂ ਜਿਹੜਾ ਉਹਦੇ ਨਾਲ ਬਦਕਲਾਮੀ ਕਰਨ ਲੱਗਿਆ ਇਹਦਾ ਪਤੀ ਪੁਰਾ ਸੋਨੇ ਦੇ ਤੇ ਫਿਜ਼ੀਕਲ ਸੌਲਟ ਕੀਤਾ ਇਨ ਦਾ ਮੇਨ ਟਾਈਮ ਜਿਹੜਾ ਜੋਤੀ ਨੂਰ ਦਾ ਡਰਾਈਵਰ ਸੀ ਤੀ ਉਹਨੇ ਇਹਨੂੰ ਜਿਹੜਾ ਹੈਗਾ ਬਚਾਇਆ ਤੋਂ ਜਿਹੜੇ ਇਹ ਕਨਾਲ ਤੇ ਉਹਦੇ ਨਾਲ ਦੇ ਜਿਹੜੇ ਦੋਸਤ ਸੀਗੇ ਉਹ ਤੋਂ ਗੱਡੀ ਭਜਾ ਕੇ ਲੈ ਗਏ ਤਾਰੇ ਗੱਡੀ ਨੂੰ ਚੇਸ ਕਰਦੇ ਹੋਏ ਜਿਹੜਾ ਇਹਨਾਂ ਨੇ ਉਸ ਗੱਡੀ ਨੂੰ ਲੰਮਾ ਪਿੰਚਾਉ ਆਈਓਸੀ ਦੇ ਲਾਗੇ ਜਿਹੜਾ ਰੋਕ ਕੇ ਰੋਕਿਆ ਤੇ ਉਹਨੂੰ ਗੱਲਬਾਤ ਪੁੱਛੀ ਤੇ ਇਨ ਦਾ ਮੇਨ ਟਾਈਮ ਤੇ ਹੈਗਾ ਜੋਤੀ ਨੂਰ ਦਾ ਜਿਹੜਾ ਹਸਬੈਂਡ ਹੈਗਾ ਉਹ ਵੀ ਮੌਕੇ ਤੇ ਪਹੁੰਚ ਗਏ ਤੇ ਉਥੇ ਇਹਨਾਂ ਨੇ ਜਿਹੜਾ ਹੈਗਾ ਇਹ ਕੁਨਾਲ ਸੀ ਜਿਹੜਾ ਉਹਦੇ ਨਾਲ ਜਿਹੜੇ ਦੂਸਰੇ ਹੋਰ ਤੇ ਉਹਦੇ ਦੋਸਤ ਸੀ ਵੀ ਉਹਨਾਂ ਨੇ ਨਾਲ ਕਾਫੀ ਬਦਕਲਮੀ ਕੀਤੀ ਤੇ ਫਿਜ਼ੀਕਲ ਅਸਾਲਟ ਦੁਆਰਾ ਕੀਤਾ ਤਾਂ ਫਿਲਹਾਲ ਜਿਹੜਾ ਇਹ ਇਸ ਜਿਹੜੇ ਕੰਟੈਂਟਸ ਹੈਗੇ ਨੇ ਐਫ ਆਈ ਆਰ ਦੇ ਉਹਦੇ ਅਕੋਰਡਿੰਗਲੀ ਜਿਹੜਾ ਹੈਗਾ ਜੋਤੀ ਨੂਰਾਂ ਦੇ ਬਿਆਨ ਦੇ ਉੱਤੇ ਅਸੀਂ ਜਿਹੜਾ ਹੈਗਾ ਸੈਕਸ਼ਨ 74 ਸੈਕਸ਼ਨ 76 ਸੈਕਸ਼ਨ 355 ਔਰ ਸੈਕਸ਼ਨ 3 ਜਮਨ 5 ਪੀਐਨ ਅਸਤੇ ਤੇ ਜਿਹੜੀ ਹੈਗੀ ਸੀ ਆਫਆਈਆਰ ਦਰਜ ਕੀਤੀ ਹੈ ਤੇ ਜਿਹੜੀ ਜਿਹੜੀ ਹੈ ਮੁਖ ਅਫਸਰ ਥਾਣਾ ਰਾਮਾ ਮੰਡੀ ਵਾਲਾ ਜਿਹੜੀ ਹੈਗੀ ਇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ